ਅੰਮ੍ਰਿਤਸਰ ਸਿਫਤੀ ਦਾ ਘਰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਜਾਣਦੇ ਹੋ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਲਾਨਾ ਤੀਹ ਕਰੋੜ ਰੁਪਇਆ ਕਿੱਥੇ ਖਰਚ ਹੁੰਦਾ? ਆਓ ਦੱਸਦਾ ਹਾਂ। ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਰੋਜ਼ ਲਗਭਗ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਦੇ ਕਰੀਬ ਸ਼ਰਧਾਲੂ ਲੰਗਰ ਛਕਦਾ ਤੇ ਇਸ ਲੰਗਰ ਤੇ ਸਾਲਾਨਾ ਖਰਚ ਹੁੰਦਾ ਤੀਹ ਕਰੋੜ ਰੁਪਈਆ। ਰੋਜ਼ ਦੇ ਰੋਜ਼ ਜਿਹੜੀ ਰਸਦ ਦਰਬਾਰ ਸਾਹਿਬ ਵਿੱਚ ਵਰਤੀ ਜਾਂਦੀ ਹੈ ਲੰਗਰ ਤਿਆਰ ਕਰਨ ਲਈ, ਉਸ ਦੇ ਵਿੱਚ ਪੰਜ ਹਜ਼ਾਰ ਕਿਲੋ ਤੋਂ ਲੈ ਕੇ ਸੱਤ ਹਜ਼ਾਰ ਕਿਲੋ ਦੇ ਕਰੀਬ ਆਟਾ, ਤੇਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਕਿਲੋ ਦੇ ਵਿੱਚ ਦਾਲਾਂ, ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਕਿਲੋਗ੍ਰਾਮ ਚੌਲ, ਇਸ ਤੋਂ ਬਿਨਾਂ ਪੰਜ ਸੌ ਕਿਲੋਗ੍ਰਾਮ ਦੇਸੀ ਘੀ ਵਰਤਿਆ ਜਾਂਦਾ ਤੇ ਰੋਜ਼ ਦੇ ਰੋਜ਼ ਲਗਭਗ ਸੌ ਸਿਲੰਡਰ ਵਰਤੇ ਜਾਂਦੇ ਨੇ ਦਰਬਾਰ ਸਾਹਿਬ ਵਿਖੇ ਲੰਗਰ ਤਿਆਰ ਕਰਨ ਲਈ। ਜਦੋਂ ਕੋਈ ਖਾਸ ਮੌਕੇ ਜਾਂ ਕੋਈ ਪੁਰਬ ਦਰਬਾਰ ਸਾਹਿਬ ਵਿਖੇ ਮਨਾਏ ਜਾਂਦੇ ਹਨ ਤਾਂ ਇਹ ਗਿਣਤੀ ਲਗਭਗ ਦੁੱਗਣੀ ਹੋ ਜਾਂਦੀ ਹੈ। ਪਾਤਸ਼ਾਹ ਨੇ ਸੱਚ ਹੀ ਫਰਮਾਇਆ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਧੰਨਵਾਦ।